ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਤਾਂ ਦੋਸਤੋ, ਆਪਣੇ ਕਿਸਾਨ ਵੀਰ ਝੋਨੇ ਦੇ ਵਿੱਚ Urea 4 4 5 5 ਗੱਟੇ ਪਾ ਰਹੇ ਆ। ਇੱਥੋਂ ਤੱਕ ਕਿ ਜਿਹੜੇ ਠੇਕੇ ਵਾਲੇ ਵਾਹਣ ਆ ਨਾ, ਜਿਹੜੇ ਆਪਾਂ ਠੇਕੇ ਤੇ ਜ਼ਮੀਨਾਂ ਲੈਂਦੇ ਆ, ਉੱਥੇ ਤਾਂ 5 ਗੱਟੇ ਪੁਰਾਣੇ ਹੋ ਗਏ, 6 6 7 7 ਗੱਟੇ ਪ੍ਰਤੀ ਏਕੜ ਤੱਕ Urea ਪੈ ਰਹੀ ਆ। ਕੁਝ ਕੁ ਕਿਸਾਨ ਵੀਰ ਤਾਂ ਆਪਣੇ ਗਵਾਂਢੀਆਂ ਦੀ ਰੀਸ ਕਰਦੇ, ਯਾਰ ਮੇਰੇ ਗਵਾਂਢੀ ਨੇ 4 ਪਾਈ ਆ ਤਾਂ ਮੈਂ 5 ਪਾਊਂ, ਕਿਉਂ? ਫਸਲ ਵੱਧ ਕੱਢਣੀ ਆ, ਆਪਣਾ ਕੰਪੀਟੀਸ਼ਨ ਗਵਾਂਢੀ ਨਾਲ ਹੁੰਦਾ ਬਸ। ਤਾਂ ਦੋਸਤੋ, ਇਹ 100 ਦੀ 100% ਸੱਚਾਈ ਆ। ਪਰੰਤੂ ਅੱਜ ਮੈਂ ਤੁਹਾਨੂੰ Urea ਪਾਉਣ ਦਾ ਐਸਾ ਢੰਗ ਦੱਸੂਗਾ, ਐਸਾ ਤਰੀਕਾ ਦੱਸੂਗਾ ਨਾ ਕਿ Urea ਤੁਹਾਡੇ ਝੋਨੇ ਨੂੰ ਦੇਸੀ ਘਿਓ ਵਾਂਗ ਲੱਗੂਗੀ। ਆਪਾਂ ਕਰਨਾ ਕੀ ਆ, ਸਭ ਤੋਂ ਪਹਿਲਾਂ ਜਾਣ ਲਓ ਕਿ ਜਦੋਂ ਹੀ ਆਪਾਂ ਝੋਨਾ ਲਾਤਾ ਤਾਂ ਝੋਨਾ ਲਾਉਣ ਤੋਂ ਠੀਕ 7ਵੇਂ ਜਾਂ 8ਵੇਂ ਦਿਨ ਬਾਅਦ Urea ਪਾਉਣੀ ਆ। ਯਾਨੀ ਕਿ ਜਦੋਂ ਝੋਨਾ ਆਪਣਾ ਚੱਲ ਪਿਆ, ਨਾਲ ਦੀ ਨਾਲ ਪਹਿਲੀ ਕਿਸ਼ਤ Urea ਦੀ ਦੇ ਦਿਓ। ਆਹ ਵੀਡੀਓ ਦੇ ਵਿੱਚ ਮੈਂ ਖੁਦ Urea ਪਾ ਰਿਹਾ, ਕਿੰਨੀ ਪਾ ਰਿਹਾ? ਤਾਂ ਦੋਸਤੋ, ਪਹਿਲੀ ਡੋਜ਼ ਸਿਰਫ ਮੈਂ 20 ਕਿਲੋ ਪ੍ਰਤੀ ਏਕੜ Urea ਪਾਈ ਆ। ਕਿੰਨਵੇਂ ਦਿਨ ਪਾਈ ਆ? ਲਾਉਣ ਤੋਂ 7 ਦਿਨਾਂ ਬਾਅਦ। ਆ 7ਵੇਂ ਦਿਨ Urea ਪਾ ਰਹੇ ਆ, ਕਿੰਨੀ? 20 ਕਿਲੋ। ਹੁਣ ਇੱਥੇ ਆ ਕੇ ਆਪਣੇ ਕਿਸਾਨ ਵੀਰ ਇੱਕ ਹੋਰ ਵੱਡੀ ਗਲਤੀ ਕਰਦੇ ਆ, ਕਹਿੰਦੇ ਗੱਟੇ ਤੋਂ ਘੱਟ ਤਾਂ ਸਾਥੋਂ Urea ਪੈਂਦੀ ਨਹੀਂ। ਦੋਸਤੋ, ਇੰਨੀ Urea ਨਹੀਂ ਪਾਉਣੀ। ਤਾਂ ਦੋਸਤੋ, ਦੂਜੀ ਸਭ ਤੋਂ ਵੱਡੀ ਗੱਲ, ਆਪਣੇ ਕਿਸਾਨ ਵੀਰ ਐਂ ਪੂਰਾ ਭਰ ਕੇ ਕਿਆਰਾ ਪਾਣੀ ਨਾਲ ਫੇਰ Urea ਪਾਉਂਦੇ ਆ ਨਾ। 90% ਕਿਸਾਨ ਭਰਾ ਆਪਣੀ ਐਂ Urea ਪਾਉਂਦੇ ਆ, ਕਹਿੰਦੇ ਲੱਗਦੀ ਤਾਂ ਫੇਰ ਹੀ ਆ, ਜੇਕਰ ਸੁੱਕੇ 'ਚ ਪਾਉਣੇ ਯਾਰ ਬੂਟੇ ਮੱਚ ਜਾਂਦੇ ਆ, ਫਿਰ ਇੰਨੀ Urea ਆਪਾਂ ਪਾਉਣੇ ਕਿਉਂ ਆ? ਤਾਂ ਦੋਸਤੋ, ਕੋਸ਼ਿਸ਼ ਕਰੋ ਜਦੋਂ ਚਿੱਕੜ ਹੋਵੇ ਉਦੋਂ Urea ਪਾਉਣੀ ਹੈ, ਯਾਨੀ ਕਿ ਪਾਣੀ ਸੁਕਾ ਕੇ ਚਿੱਕੜ 'ਚ Urea ਪਾਉਣੀ ਆ, ਠੀਕ ਹੈ ਨਾ। ਭਰੇ ਕਿਆਰੇ ਦੇ ਵਿੱਚ ਪਾਣੀ ਨਾਲ ਫੁੱਲ ਡੱਟ ਕੇ ਕਦੇ ਵੀ Urea ਨਹੀਂ ਪਾਉਣੀ। ਇਹਦਾ ਨੁਕਸਾਨ ਕੀ ਆ? ਸਭ ਤੋਂ ਵੱਡਾ ਨੁਕਸਾਨ ਤਾਂ ਇਹੀ ਹੈ, ਜਦੋਂ ਪਾਣੀ ਨਾਲ ਆਪਾਂ ਕਿਆਰਾ ਭਰਤਾ ਅਤੇ ਉੱਪਰੋਂ ਜਦੋਂ ਪਾਉਣੀ ਆਪਾਂ Urea, ਜਿਹੜੀ Urea ਆਪਣੀ ਜ਼ਮੀਨ ਦੇ ਵਿੱਚ ਜਾਂਦੀ ਹੈ, ਕੁਝ ਕੁ ਤਾਂ ਜੜ੍ਹਾਂ ਦੀ ਪਹੁੰਚ ਤੋਂ ਬਾਹਰ ਚਲੀ ਜਾਂਦੀ ਹੈ, ਜਿਹਨੂੰ ਆਪਾਂ ਕਹਿੰਦੇ ਲੀਚ ਡਾਊਨ ਹੋ ਗਈ, ਅਤੇ ਕੁਝ ਕੁ ਉੱਡ ਜਾਂਦੀ ਆ ਵਾਤਾਵਰਨ ਦੇ ਵਿੱਚ। ਹਾਂ ਦੋਸਤੋ, ਤਾਂ ਕਰਕੇ ਆਪਾਂ ਗੱਟਾ ਗੱਟਾ Urea ਪਾਉਂਦੇ ਆ। ਅਤੇ ਜੇਕਰ ਆਪਾਂ ਜਿਵੇਂ ਚਿੱਕੜ ਦੇ ਵਿੱਚ Urea ਪਾ ਗਏ, ਮੰਨ ਕੇ ਚੱਲੋ ਆਪਾਂ ਅੱਜ ਸ਼ਾਮ ਨੂੰ Urea ਪਾਈਏ, ਭਾਵੇਂ ਅਗਲੇ ਦਿਨ ਤੜਕੇ ਪਾਣੀ ਲਾ ਦਿਓ, ਸੁਬਾਹ ਪਾਣੀ ਲਾ ਦਿਓ, ਕੋਈ ਚੱਕਰ ਨਹੀਂ ਗਾ, ਤਾਂ ਤੁਸੀਂ ਦੇਖੋਗੇ ਤੁਹਾਡੀ 20-25 ਕਿਲੋ ਪਾਈ Urea ਵੀ ਇੱਕ ਗੱਟੇ ਤੋਂ ਵੱਧ ਕੰਮ ਕਰੂਗੀ। ਹਾਂ ਦੋਸਤੋ, ਇਹ ਸਹੀ ਢੰਗ ਆ Urea ਪਾਉਣ ਦਾ। ਤੇ Urea ਹੁਣ ਪਾਉਣੀ ਕਿੰਨੀਆਂ ਕਿਸ਼ਤਾਂ ਦੇ ਵਿੱਚ ਆ? ਤਾਂ ਦੋਸਤੋ, ਮੈਂ ਤਾਂ ਤੁਹਾਨੂੰ ਪਿਛਲੇ 4-5 ਸਾਲਾਂ ਤੋਂ ਕਹਿ ਰਿਹਾ ਕਿ ਜਿੰਨਾ ਛੇਤੀ ਹੋ ਸਕੇ ਉਨਾ ਛੇਤੀ Urea ਪੂਰੀ ਕਰ ਦਿਓ ਆਪਣੇ ਝੋਨੇ ਦੇ ਵਿੱਚ। ਮੈਂ ਤਾਂ ਤੁਹਾਨੂੰ ਇਹੀ ਕਹਿਣਾ, ਚਾਹੇ ਤੁਸੀਂ 3 ਕਿਸ਼ਤਾਂ 'ਚ ਪਾਓ, ਚਾਹੇ 4 ਕਿਸ਼ਤਾਂ 'ਚ ਪਾਓ, ਬਸ 28-30 ਦਿਨਾਂ ਦੇ ਵਿੱਚ ਜਿੰਨੀ Urea ਪਾਉਣੀ ਆ ਪਾ ਦਿਓ। ਹਾਂ ਦੋਸਤੋ, ਖਾਸ ਕਰਕੇ ਜੇਕਰ ਤੁਹਾਡੇ ਝੋਨੇ ਦੇ ਵਿੱਚ ਜ਼ਿਆਦਾ ਬਿਮਾਰੀਆਂ ਆਉਂਦੀਆਂ ਤਾਂ 28-30 ਦਿਨ ਬੈਸਟ ਆ, ਕਿਉਂਕਿ Urea ਬਿਮਾਰੀਆਂ ਦੀ ਮਾਂ ਗੀ। ਹਾਂ ਦੋਸਤੋ, ਤੁਸੀਂ ਇੱਕ ਵਾਰ ਇੱਕ ਕਿੱਲੇ ਤੇ ਮੇਰੇ ਕਹਿਣ ਤੇ ਟਰਾਇਲ ਕਰਕੇ ਦੇਖਣਾ ਕਿ ਆਪਾਂ ਚਿੱਕੜ ਦੇ ਵਿੱਚ Urea ਪਾਉਣੀ ਹੈ, ਪਾਣੀ ਸੁਕਾ ਕੇ ਅਗਲੇ ਦਿਨ ਪਾਣੀ ਲਾਉਣਾ, ਚਾਹੇ 2 ਦਿਨਾਂ ਬਾਅਦ ਪਾਣੀ ਲੱਗ ਜਾਏ Urea ਪਾਉਣ ਤੋਂ ਬਾਅਦ, ਕੋਈ ਚੱਕਰ ਨਹੀਂ, ਬਸ ਆਪਾਂ ਤਰੀਕਾ ਇਹੀ ਵਰਤਣਾ। ਅਤੇ 28-30 ਦਿਨਾਂ ਦੇ ਵਿੱਚ ਜਿੰਨੀ Urea ਪਾਉਣੀ ਹੈ, ਤੁਸੀਂ 2 ਗੱਟੇ ਪਾਉਣੇ ਆ, ਤੁਸੀਂ 3 ਗੱਟੇ ਪਾਉਣੇ ਆ, ਉਨੀ ਪਾ ਦਿਓ। ਵੈਸੇ ਤਾਂ ਆਪਣੇ ਕਿਸਾਨ ਵੀਰ ਹੁਣ 5-5 ਗੱਟਿਆਂ ਤੋਂ ਘੱਟ ਗੱਲ ਹੀ ਨਹੀਂ ਕਰਦੇ, ਕਹਿੰਦੇ ਕਿੱਲੇ 'ਚ 5 ਗੱਟੇ Urea ਦੇ ਤਾਂ ਪੈ ਜਾਂਦੇ ਆ। ਮੇਰਾ ਆਹ ਵਾਲਾ ਫਾਰਮੂਲਾ ਵਰਤੋ, Urea ਤਾਂ ਆਪਣੇ ਝੋਨੇ ਨੂੰ ਦੇਸੀ ਘਿਓ ਵਾਂਗ ਲੱਗੂਗੀ ਤੇ ਤੁਸੀਂ ਆਪ ਕਹੋਗੇ ਯਾਰ ਸਾਡਾ ਤਾਂ 2.5-3 ਗੱਟਿਆਂ ਨਾਲ ਹੀ ਸਰ ਗਿਆ। ਹਾਂ ਦੋਸਤੋ, ਜਿਹੜਾ ਪਰਮਲ ਝੋਨਾ ਇਹਨੂੰ 2.5-3 ਗੱਟੇ Urea ਦੇ ਬਹੁਤ ਹੁੰਦੇ ਆ, ਪਰੰਤੂ ਆਪਣੇ ਕਿਸਾਨ ਵੀਰ ਤਾਂ ਹੁਣ ਕਣਕ ਦੇ ਵਿੱਚ ਵੀ 4-4 ਗੱਟੇ Urea ਦੇ ਪਾਉਣ ਲੱਗ ਗਿਆ। ਤਾਂ ਦੋਸਤੋ, ਅੱਜ ਦੀ ਵੀਡੀਓ 'ਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।